ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ, ਐਡ ਆਉਂਦੀ ਸੀ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਤੇ ਹਰਿਆਣੇ ਦਾ? ਇੱਥੇ ਨਹੀਂ ਦੇਖਣਾ, ਸਾਨੂੰ ਲੜਾਈ ਰੱਖਣਾ। ਅਸੀਂ ਭਰਾ ਦੋਨੇ, ਛੋਟਾ ਭਾਈ ਹੈ ਸਾਡਾ ਹਰਿਆਣਾ, ਸਾਨੂੰ ਲੜਾਈ ਰੱਖਣਾ ਬਸ। ਸੋ ਇਹ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ। ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ, ਅਸਲ 'ਚ ਕਾਂਗਰਸ ਦੇ ਵੀ ਖੁੱਲ ਰਹੇ ਆ, ਤੇ ਹੁਣ ਇਹ ਪਾਣੀ ਦੇ ਰਾਖੇ ਬਣ ਗਏ। ਇੱਥੇ ਇਸੇ ਵਿਧਾਨ ਸਭਾ 'ਚ ਕੈਪਟਨ ਸਾਹਿਬ ਨੇ ਬਿੱਲ ਪਾਸ ਕਰਤਾ, ਉਹ ਰਾਸ਼ਟਰਪਤੀ ਨੂੰ ਭੇਜਤਾ, ਰਾਸ਼ਟਰਪਤੀ ਨੇ ਸੁਪਰੀਮ ਕੋਰਟ 'ਚ ਭੇਜਤਾ। ਆ ਚੱਲੀ ਜਾਂਦਾ ਹਜੇ ਤੱਕ, ਹਜੇ ਤੱਕ ਚੱਲੀ ਜਾਂਦਾ ਆਪ ਹੀ, ਕਿਉਂਕਿ ਹਰਿਆਣੇ 'ਚ ਵੋਟਾਂ ਸੀ ਉਸ ਵੇਲੇ। ਉਹ ਕਹਿੰਦੇ ਵੀ ਹਰਿਆਣੇ 'ਚ ਨੁਕਸਾਨ ਹੋ ਜੂ ਆਪਾਂ ਨੂੰ, ਰਾਸ਼ਟਰਪਤੀ ਨੂੰ ਭੇਜ ਦਿਓ। ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ। ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਝਗੜੇ 'ਚ ਪਏ ਹੋਏ ਹਾਂ ਜਨਾਬ। ਫਿਰ ਇੱਥੇ ਪਾਸ ਕਰਨ ਦਾ ਕੀ ਫਾਇਦਾ ਹੋਇਆ ਵੀ? ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨੂੰ ਮੋਗਿਆਂ ਦਾ ਪਤਾ ਹੈ, ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਹੈ ਨਹੀਂ। ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ, ਜਿਹੜੇ ਪਾਣੀ ਨੂੰ ਤਰਸਦੇ ਆ, ਜਿਹੜੇ ਹਜੇ ਵੀ ਅੱਧੇ ਪੰਜਾਬ 'ਚ ਉਧਰ ਫਾਜ਼ਿਲਕਾ ਵਾਲੇ ਪਾਸੇ ਬੈਠੇ ਆ ਸਾਡੇ ਜਾਖੜ ਸਾਹਿਬ ਬੈਠੇ ਆ, ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਨਾ ਲੇਡੀਜ਼, ਗੰਜ ਪੈ ਗਏ ਇੱਥੇ ਇੰਨੂ ਰੱਖ ਰੱਖ ਕੇ, ਸਾਰਾ ਕਤਲ ਹੋ ਜਾਂਦੇ ਪਾਣੀਆਂ ਪਿੱਛੇ, ਪਾਣੀਆਂ ਪਿੱਛੇ ਕਤਲ ਹੋ ਜਾਂਦੇ ਪਿੰਡਾਂ ਵਾਲੇ, ਆਪਾਂ ਸਾਰਾ ਪਤਾ ਆਪਾਂ ਨੂੰ। ਤੇ ਅਸੀਂ ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ। ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ ਤੇਈ ਐਮ ਐਫ ਆਊਗਾ, ਅਸੀਂ ਗਾਹਾਂ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐ ਤਾਂ ਦੇਖੋ ਦੋ ਨਹਿਰਾਂ ਨੇ ਜੀ, ਹਰਿਆਣੇ ਨੂੰ ਬੀਐਮਐਲ ਰਾਹੀਂ ਜਾਂਦਾ ਜੀ ਭਾਖੜਾ ਮੇਨ ਲਾਈਨ, ਉਹਦੀ ਕਪੈਸਿਟੀ ਬਾਰਾਂ ਹਜ਼ਾਰ ਕਿਊਸੈਕ ਤੇ ਚੱਲ ਰਹੀ ਹੈ, ਕਿਉਂਕਿ ਬਾਰਾਂ ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ ਅਠਾਰਾਂ ਹਜ਼ਾਰ ਕਿਊਸੈਕ ਦੀ ਕਪੈਸਿਟੀ ਹੈ, ਸੋਲਾਂ ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ ਤੇਈ ਐਮ ਐਫ ਆ ਗਿਆ ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦੋ ਸਾਡੀ, ਤਿੰਨ ਕੱਢ ਦੋ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ ਹਰ ਸੌ ਮੀਟਰ ਬਾਅਦ, ਦੋ ਸੌ ਮੀਟਰ ਬਾਅਦ ਮੋਗਾ ਚਾਹੀਦਾ, ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ।